ਕਿ ਹੁਣ ਉਹ ਬੰਦੇ ਜਿਹੜੇ ਸੀ ਉਹ ਲੁਕ ਗਏ।
ਕਾਲਾ ਮੰਡ ਚੱਕੋ।
ਹਾਂ, ਮੰਡ ਬਟਾਲਾ, ਮੰਡ ਚੱਕੋ ਕੇ ਬਿਆਸ ਦਰਿਆ ਸੰਗਤ ਨੂੰ ਅਸੀਂ ਦਰਸ਼ਨ ਕਰਾ ਦਈਏ। ਆ ਜਿਹੜੀਆਂ ਸਿੱਖ ਸੰਗਤਾਂ ਇੱਥੇ ਖੜੀਆਂ ਨੇ, ਇਹ ਇਲਾਕੇ ਦੇ ਉਹ ਲੋਕ ਨੇ ਜਿਹੜੇ ਪੀੜਤ ਨੇ। ਤੇ ਪਹਿਲਾਂ ਅਸੀਂ ਤੁਹਾਨੂੰ ਦਿਖਾ ਦਿੰਨੇ ਆ ਸਾਰਾ, ਵੇਖੋ ਇਹ ਦਰਿਆ ਬਿਆਸਾ ਚਾਰ ਕਿਲੋਮੀਟਰ ਉਹ ਸਪੈਦਿਆਂ ਤੋਂ ਲੈ ਕੇ ਇਹਦੀ ਤੱਕ ਡੇਰਾ ਬਿਆਸ, ਇਹਨੂੰ ਭੂ ਮਾਫੀਆ ਡੇਰਾ ਕਵਾਂਗੇ, ਇਹਦੀ ਤੱਕ ਪਹੁੰਚ ਗਿਆ। ਤੇ ਢਿੱਲੋਂ ਸਾਹਿਬ ਜਿਹੜੇ ਉਹਨਾਂ ਦੇ ਆਗੂ ਨੇ, ਉਹ ਦੂਜੇ ਬੰਨੇ ਸਵਾਲ ਸਾਰਿਆਂ ਦੇ ਹੋਣਗੇ ਕਿ ਹੁਣ ਉਹ ਬੰਦੇ ਜਿਹੜੇ ਸੀ ਉਹ ਲੁਕ ਗਏ ਨੇ ਉਹ ਕਾਹੀਆਂ ਦੇ ਵਿੱਚ ਪਿੱਛੇ ਸੜਕ ਸਰਕੜੇ ਦੇ ਵਿੱਚ। ਤੇ ਇਹ ਵੀ ਲਿਖਾ ਦਿੰਨੇ ਕਿ ਇਹ ਸਰਕੜਾ ਜਿਹੜਾ ਨਵਾਂ ਲਾ ਰਹੇ ਨੇ ਭੁਲੇਖਾ ਪਾਉਣ ਲਈ ਕਿ ਇਹ ਸਰਕੜਾ ਸੀ ਜੀ, ਇੱਥੇ ਆਹ ਸਾਰਾ ਦਰਿਆ ਆ। ਦਰਿਆ ਦਾ ਬੰਨ ਉਹ ਚਾਰ ਕਿਲੋਮੀਟਰ ਹਟਵਾਂ ਸੀ ਜਿਹੜਾ ਇੱਥੇ ਲੈ ਆਂਦਾ। ਹੁਣ ਇੱਥੇ ਲਿਆਉਣ ਨਾਲ ਇਹਦਾ ਜਿੰਨਾ ਵਹਾਅ ਇਧਰਲੇ ਪਾਸੇ ਨੂੰ ਗਿਆ, ਜਿੱਥੇ ਕਿੰਨੇ ਪਿੰਡ ਰੁੜੇ, ਕਿੰਨਿਆਂ ਦੀਆਂ ਜਾਨਾਂ ਗਈਆਂ, ਕਿੰਨਿਆਂ ਦੀਆਂ ਜ਼ਮੀਨਾਂ ਬਰਬਾਦ ਹੋਈਆਂ, ਕਿੰਨਿਆਂ ਦੀਆਂ ਫਸਲਾਂ ਬਰਬਾਦ ਹੋਈਆਂ। ਹੜ੍ਹ ਪੀੜਤ ਤੋਂ ਬਾਅਦ ਉਹਨਾਂ ਹੜ੍ਹ ਪੀੜਤਾਂ ਦੀ ਸਾਰ ਲੈਣੀ ਸੀਗੀ। ਤੇ ਅੱਜ ਅਸੀਂ ਇਸ ਬਿਆਸ ਦਰਿਆ ਤੇ ਖੜ ਕੇ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਪੰਚਾਇਤੀ ਜ਼ਮੀਨਾਂ ਤੇ ਕੀ ਕੋਈ ਕਬਜ਼ਾ ਕਰ ਸਕਦਾ ਜਾਂ ਉਹਨੂੰ ਦਿੱਤੀ ਜਾ ਸਕਦੀ ਹੈ। ਦੂਸਰੀ ਗੱਲ, ਜਿਹੜੇ ਲੋਕਾਂ ਦੇ ਕੋਲੇ ਮਰਲਾ ਮਰਲਾ ਜ਼ਮੀਨ ਆ, ਉਹ ਬਹੁਤ ਲੋੜਵੰਦ ਲੋਕ ਨੇ, ਉਹਨਾਂ ਦੀ ਲੋਕਾਂ ਦੇ ਦੋ ਦੋ ਮਰਲੇ ਦੀਆਂ ਜ਼ਮੀਨਾਂ ਹਥਿਆਈਆਂ ਗਈਆਂ, ਕਿਸਾਨਾਂ ਦੀਆਂ ਹਥਿਆਈਆਂ ਗਈਆਂ, ਗੁਰਦੁਆਰਿਆਂ ਦੀਆਂ ਜ਼ਮੀਨਾਂ ਹਥਿਆਈਆਂ ਗਈਆਂ। ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਆਉਂਦਾ ਹੈ। ਔਰ ਇੱਕ ਇੱਥੇ ਕਿਸਾਨ ਹਰਭਜਨ ਸਿੰਘ ਦੀ ਗੱਲ ਸੁਣਾ ਰਹੇ ਸੀ ਬਾਪੂ ਜੀ, ਉਹਨਾਂ ਦੇ ਕੋਲੇ ਕਾਗਜ਼ ਨੇ। ਉਹ ਉਹ ਬੰਦਾ ਉੱਨੀ ਸੌ ਅਠਾਨਵੇਂ ਦੇ ਵਿੱਚ ਉਹ ਚੜ੍ਹਾਈ ਕਰ ਜਾਂਦਾ।
ਉੱਨੀ ਸੌ ਅਠਾਨਵੇਂ ਚ
ਕਿੰਨੀ ਜ਼ਮੀਨ ਸੀ ਉਹਦੀ?
ਨੇ ਸ਼ੇਰੋਂ ਨਿਗਾਹ ਜ਼ਮੀਨ ਤਾਂ ਉਹਦੀ ਢਾਈ ਕੁ ਕਿੱਲੇ ਹੀ ਸੀ।
ਢਾਈ ਕਿੱਲੇ ਉਹਦੀ ਜ਼ਮੀਨ ਆ। ਉਹ ਬੰਦਾ ਅਠਾਨਵੇਂ ਦੇ ਵਿੱਚ ਚੜ੍ਹਾਈ ਕਰ ਜਾਂਦਾ ਹੈ, ਪਰ ਇਧਰ ਬਿਆਸ ਵਾਲੇ ਮੁਖੀ ਸ਼ਕਤੀਸ਼ਾਲੀ ਨੇ, ਉਹਨਾਂ ਨੇ ਦੋ ਹਜ਼ਾਰ ਸੱਤ ਜਾਂ ਅੱਠ ਦੇ ਵਿੱਚ ਉਹ ਬੰਦੇ ਨੂੰ ਪਰਲੋਕ ਦੇ ਵਿੱਚੋਂ ਵਾਪਸ ਬੁਲਾ ਲਿਆ ਜੀ।
ਸੱਤ ਉੱਨੀ ਪੰਜ ਦੋ ਹਜ਼ਾਰ ਸੱਤ
ਉਹਦੀ ਰਜਿਸਟਰੀ ਕਰਾ ਕੇ ਉਹਨੂੰ ਫਿਰ ਪਰਲੋਕ ਸੱਚਖੰਡ ਭੇਜ ਦਿੱਤਾ। ਉਹ ਵਾਪਸ ਚਲਿਆ ਗਿਆ ਰਜਿਸਟਰੀ ਡੇਰੇ ਦੇ ਨਾਂ ਤੇ, ਬਿਆਸ ਦੇ ਨਾਂ ਤੇ ਕਰਕੇ। ਹੁਣ ਉਸੇ ਕਿਹੜੇ ਤਹਿਸੀਲਦਾਰ ਨੇ ਉਹ ਉਹਦੇ ਸਾਈਨ ਲਏ, ਕਿਹੜੇ ਅਫਸਰ ਨੇ, ਤੇ ਡੇਰੇ ਬਿਆਸ ਦੇ ਨਾਂ ਉਹ ਜ਼ਮੀਨ ਚੜ੍ਹ ਗਈ। ਤੇ ਕਿਹੜੀ ਸਰਕਾਰ ਹੈ ਜਿਹਨੇ ਪੁੱਛਣਾ ਸੀਗਾ? ਪੰਚਾਇਤੀ ਜ਼ਮੀਨਾਂ, ਇਹ ਦਰਿਆ ਦਾ ਇਲਾਕਾ, ਫਿਰ ਲੋਕਾਂ ਦੀਆਂ ਜ਼ਮੀਨਾਂ, ਗੁਰਦੁਆਰਿਆਂ ਦੀਆਂ ਜ਼ਮੀਨਾਂ। ਤੇ ਤੁਸੀਂ ਅਜੇ ਵੀ ਕਹੀ ਜਾਓ ਜੀ ਡੇਰਾ ਬਿਆਸ ਜੀ ਭਾਵਨਾਵਾਂ ਜੁੜੀਆਂ ਨੇ, ਮਾਫੀ ਦਿਓ। ਜਿਹੜੇ ਡੇਰੇ ਭੂ ਮਾਫੀਏ ਬਣ ਜਾਣ ਤੇ ਜਿਹੜੇ ਆਗੂ ਧਰਮ ਦੇ ਨਾਂ ਤੇ ਲੋਕਾਂ ਲਈ ਖਤਰਾ ਬਣ ਜਾਣ, ਉਹਨਾਂ ਨੂੰ ਧਰਮ, ਉਹ ਧਰਮ ਗੁਰੂ ਗ੍ਰੰਥ ਸਾਹਿਬ ਨੂੰ ਕਿਤੇ ਪ੍ਰਵਾਨ ਨਹੀਂ। ਗੁਰੂ ਗ੍ਰੰਥ ਸਾਹਿਬ ਵਿੱਚ ਬੈਠੀ ਜਿਹੜੀ ਪੰਚਾਇਤ ਹੈ, ਚਾਹੇ ਗੁਰੂ ਸਾਹਿਬਾਨ ਨੇ, ਭਗਤ ਸਾਹਿਬਾਨ ਨੇ, ਭੱਟ ਸਾਹਿਬਾਨ ਨੇ, ਗੁਰੂ ਕੇ ਸਿੱਖ ਨੇ, ਬਾਬਾ ਬੰਦਾ ਸਿੰਘ ਬਹਾਦਰ ਗੁਰੂ ਗ੍ਰੰਥ ਸਾਹਿਬ ਜੀ ਨਕਸ਼ੇ ਕਦਮ ਚੱਲ ਕੇ ਬੇਜ਼ਮੀਨਿਆਂ ਨੂੰ ਜ਼ਮੀਨਾਂ ਦਿੰਦਾ ਹੈ ਤੇ ਭੂ ਮਾਫੀਏ ਨੂੰ ਬੰਨ ਲਾਉਂਦਾ ਹੈ। ਪਰ ਅੱਜ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ, ਪ੍ਰਸ਼ਾਸਨ ਅਧਿਕਾਰੀ ਇੱਥੇ ਦੇ ਜਿਹੜੇ ਡੀਸੀ ਨੇ, ਐਸਡੀਐਮ ਨੇ, ਪਟਵਾਰੀ ਨੇ, ਤਹਿਸੀਲਦਾਰ ਨੇ, ਇਹਨਾਂ ਕੋਲੇ ਕੋਈ ਇਸ ਗੱਲ ਦਾ ਜਵਾਬ ਹੈ? ਤੇ ਕੋਰਟ ਦੇ ਵਿੱਚ ਕੀ ਕਹਿ ਕੇ ਆਏ ਜੀ?
ਕੋਰਟ ਦੇ ਵਿੱਚ ਇਹਨਾਂ ਨੇ ਹਲਫੀਆ ਬਿਆਨ ਦਿੱਤੇ ਜੀ ਡੀਸੀ ਕਪੂਰਥਲਾ, ਡੀਸੀ ਅੰਮ੍ਰਿਤਸਰ ਤੇ ਕ੍ਰਿਸ਼ਨ ਕੁਮਾਰ, ਜਿਹੜਾ ਬਹੁਤ ਇਸ ਟਾਈਮ ਤੇ ਸਰਕਾਰ ਦਾ ਜਿਹੜਾ ਬਰਖੁਰਦਾਰ ਤੇ ਬੜਾ ਲੋਕ ਹਿੱਤੀ ਤੇ ਜਿਹਨੂੰ ਬੜਾ ਨੇਕ ਅਫਸਰ ਕਹਿੰਦੇ ਨੇ, ਇਹਨਾਂ ਨੇ ਹਲਫੀਆ ਬਿਆਨ ਦਿੱਤਾ ਕਿ ਡੇਰਾ ਬਿਆਸ ਵੱਲੋਂ ਇਸ ਦਰਿਆ ਦੇ ਨਾਲ ਕੋਈ ਛੇੜਛਾੜ ਨਹੀਂ ਹੋ ਰਹੀ।
ਨਹੀਂ ਕੀਤੀ ਜਾ ਰਹੀ।
ਹਾਂਜੀ, ਇਹ ਮੈਂ ਤੁਹਾਨੂੰ ਦੱਸ ਦਿਆਂ ਵੀ ਕਿੱਥੇ ਕਿਉਂ ਕਿਹਾ। ਅਸੀਂ ਪਹਿਲਾਂ ਤਾਂ ਦਰਖਾਸਤਾਂ ਦਿੰਦੇ ਰਹੇ, ਬਹੁਤ ਸਾਰੇ ਕੇਸ ਪਾਏ ਨੇ। ਦੋ ਹਜ਼ਾਰ ਦਸ ਤੋਂ ਲੈ ਕੇ ਹਾਈ ਕੋਰਟ ਦੀ ਅਸੀਂ ਜਿਹੜੀ ਆ ਉਹ ਮਤਲਬ ਕਿ ਹਾਈ ਕੋਰਟ ਤੱਕ ਪਹੁੰਚ ਕਰਦੇ ਆ ਰਹੇ ਹਾਂ। ਸਾਡੀ ਕਿਤੇ ਸੁਣਵਾਈ ਨਹੀਂ ਹੋਈ। ਨਾ ਸੁਣਵਾਈ ਹੋਣ ਤੇ ਫਿਰ ਤੀਹ ਪੰਜ ਚੌਵੀ ਨੂੰ ਜਿਹੜੀ ਪੀ I L number ਇੱਕ ਸੌ ਵੀਹ, ਤੀਹ ਪੰਜ ਚੌਵੀ ਨੂੰ ਹਾਈ ਕੋਰਟ ਦੇ ਆਰਡਰ ਹੋਏ ਨੇ ਕਿ ਇਹ ਜਿਹੜਾ ਦਰਿਆ ਆ, ਇਹਦੇ ਨਾਲ ਕੋਈ ਛੇੜਛਾੜ ਨਹੀਂ ਕਰੇਗਾ, ਜਿਹਦੇ ਵਿੱਚ ਅਸੀਂ ਡੇਰਾ ਰਾਧਾ ਸਾਮੀਆਂ ਨੂੰ ਵੀ ਪਾਰਟੀ ਬਣਾਇਆ ਸੀ ਤੇ ਸੰਬੰਧਿਤ ਪੰਜਾਬ ਸਰਕਾਰ ਦੀਆਂ ਧਿਰਾਂ ਜਿੰਨੀਆਂ ਵੀ ਸੀ, ਚਾਹੇ ਉਹ ਮਾਈਨਿੰਗ ਵਿਭਾਗ ਹੈ, ਡਰੇਨੇਜ ਵਿਭਾਗ ਹੈ, ਡੀਸੀ ਕਪੂਰਥਲਾ, ਡੀਸੀ ਅੰਮ੍ਰਿਤਸਰ, ਇਸੇ ਤਰ੍ਹਾਂ ਗ੍ਰਹਿ ਸਚਿਵ ਭਾਰਤ ਸਰਕਾਰ, ਸਾਰਿਆਂ ਨੂੰ ਪਾਰਟੀ ਬਣਾਇਆ ਸੀ। ਉਹਦੇ ਚ ਡੇਰਾ ਵੀ ਪਾਰਟੀ ਸੀ। ਲੇਕਿਨ ਡੇਰੇ ਵੱਲੋਂ ਇਹਨਾਂ ਨੇ ਜਿਹੜਾ ਸੀ ਉੱਥੇ ਬਿਆਨ ਦਿੱਤੇ ਗਏ ਤੇ ਮੈਂ ਤੁਹਾਨੂੰ ਇੱਕ ਹੈਰਾਨੀਜਨਕ ਜਿਹੜੀ ਆ ਉਹ ਗੱਲ ਦੱਸਣੀ ਚਾਹਾਂਗਾ ਕਿ ਸਾਡੀ ਜਦੋਂ ਪੰਜ ਤਰੀਕ ਨੂੰ ਕੇਸ ਦੀ ਸੁਣਵਾਈ ਹੋ ਰਹੀ ਆ ਤੇ ਮੇਰੇ ਵਕੀਲ ਨੇ ਇਸ਼ਪਨੀਤ ਸਿੰਘ, ਉਹ ਸਾਰੇ ਡਾਕੂਮੈਂਟ ਨਾਲ ਲੈ ਕੇ ਗਏ ਸੀ ਤੇ ਉਹਨਾਂ ਨੇ ਲੈਪਟਾਪ ਵੀ ਨਾਲ ਖੜਿਆ ਸੀ। ਉਹਨਾਂ ਨੇ ਉਸ ਟਾਈਮ ਤੇ ਜਦੋਂ ਜਿਹੜੇ ਵਕੀਲ ਸੀ ਡੇਰੇ ਵੱਲੋਂ ਤੇ ਸਰਕਾਰ ਵੱਲੋਂ, ਉਹਨਾਂ ਵਕੀਲਾਂ ਨੇ ਦੋ ਲਾਈਨਾਂ ਦੇ ਵਿੱਚ ਉਹਨਾਂ ਨੂੰ ਜੱਜ ਸਾਹਿਬ ਦੇ ਨਾਲ ਗੱਲ ਕੀਤੀ ਕਿ ਇਹ ਜੀ ਆ ਸਾਡੇ ਕੋਲੇ ਹਲਫੀਆ ਬਿਆਨ ਆ ਗਿਆ, deputy commissioner Kapurthala, deputy commissioner Amritsar ਤੇ ਕ੍ਰਿਸ਼ਨ ਕੁਮਾਰ ਵੱਲੋਂ ਹਲਫੀਆ ਬਿਆਨ ਆ ਗਿਆ ਕਿ ਡੇਰੇ ਨਾਲ ਕੋਈ ਛੇੜਛਾੜ ਨਹੀਂ ਹੋਈ। ਇਹ ਨਹੀਂ ਗੱਲ ਕਹਿ ਕੇ ਉਹ ਚੁੱਪ। ਜੱਜ ਨੇ ਫਿਰ ਜਿਹੜੀ ਆ ਹਾਈ ਕੋਰਟ ਦੇ ਜੱਜ ਨੇ ਉਹਨਾਂ ਵਕੀਲਾਂ ਦੀ ਤੇ ਡੇਰੇ ਦੀ ਵਕਾਲਤ ਕੀਤੀ ਆ। ਇਹ ਦੁੱਖ ਨਾਲ ਕਹਿਣਾ ਪਊ ਮੈਨੂੰ, ਅਦਾਲਤ ਵੱਲੋਂ ਬਿਲਕੁਲ ਵਕਾਲਤ ਕੀਤੀ ਗਈ ਹੈ।
ਅਦਾਲਤ ਵੱਲੋਂ ਡੇਰੇ ਦੀ ਵਕਾਲਤ ਕੀਤੀ ਗਈ।
ਉਸ ਵਕਾਲਤ ਕਿਵੇਂ ਕੀਤੀ ਗਈ? ਉਹ ਕਹਿਣ ਲੱਗੇ ਜੀ ਹਲਫੀਆ ਬਿਆਨ ਆ ਗਏ ਨੇ ਤੇ ਮੇਰੇ ਵਕੀਲ ਨੇ ਕਹਿੰਦੇ ਜੀ ਹੁਣ ਕੋਈ ਕੰਮ ਨਹੀਂ ਉੱਥੇ ਹੋ ਰਿਹਾ। ਮੇਰੇ ਵਕੀਲ ਨੇ ਲੈਪਟਾਪ ਉਹਨਾਂ ਦੇ ਅੱਗੇ ਰੱਖ ਕੇ ਤੇ ਕਿਹਾ ਜੀ ਆਹ ਵੀਡੀਓ ਨੇ ਤੇ ਆਹ ਵੇਖੋ, ਇਹ ਕੰਮ ਜਿਹੜਾ ਇੱਕ ਹੋ ਰਿਹਾ ਕਿ ਨਹੀਂ ਹੋ ਰਿਹਾ। ਵੇਖ ਕੇ ਤੇ ਫਿਰ ਸਿਰ ਮਾਰ ਗਿਆ ਤੇ ਨਹੀਂ, ਮੇਰੇ ਕੋਲ ਹਲਫੀਆ ਬਿਆਨ ਆ ਗਿਆ। ਮੁੜ ਕੇ ਫਿਰ ਬਾਅਦ ਚ ਮੈਂ ਬੋਲਿਆ, ਮੈਂ ਕਿਹਾ ਜੱਜ ਸਾਹਿਬ, ਮੈਂ ਬੇਨਤੀ ਕਰਨੀ ਚਾਹੁੰਦਾ। ਕਹਿੰਦਾ ਦੱਸੋ। ਮੈਂ ਕਿਹਾ ਗੱਲ ਇਹ ਆ ਕਿ ਇਹ ਡੇਰਾ ਰਾਧਾ ਸਵਾਮੀ ਲੰਬੇ ਸਮੇਂ ਤੋਂ ਸਾਡੀਆਂ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ, ਦੋ ਦੋ ਮਰਲੇ ਸ਼ਡਿਊਲ ਕਾਸਟਾਂ ਦੇ ਪਲਾਟ ਮਰਿਆਂ ਬੰਦਿਆਂ ਦੀਆਂ ਦੀਆਂ ਰਜਿਸਟਰੀਆਂ ਕਰਾ ਗਿਆ, ਦਰਿਆ ਦਾ ਜਿਹੜਾ ਕੁਦਰਤੀ ਵਹਾਅ ਉਹਨੂੰ ਬਦਲ ਦਿੱਤਾ, ਥੱਲੇ ਸਾਡੀ ਸੁਣਵਾਈ ਨਹੀਂ ਹੋਈ ਤੇ ਫਿਰ ਅਸੀਂ ਕੋਰਟ ਤੱਕ ਪਹੁੰਚ ਕੀਤੀ ਆ। ਔਰ ਜਦੋਂ ਮਾਨਯੋਗ ਹਾਈ ਕੋਰਟ ਨੇ ਆਦੇਸ਼ ਜਾਰੀ ਕਰਤਾ ਕਿ ਇਹਦੇ ਨਾਲ ਕੋਈ ਛੇੜਛਾੜ ਨਹੀਂ ਕਰਨੀ, ਉਹ ਫਿਰ ਕਰ ਰਿਹਾ ਹੈ। ਉਹਦੇ ਫਿਰ ਅਸੀਂ ਸਬੂਤ ਲੈ ਕੇ ਤੇ ਇਹ ਕੰਟੈਂਪਟ ਪਾਈ ਆ ਜਿਹਦੀ ਅੱਜ ਤੁਸੀਂ ਸੁਣਵਾਈ ਕਰ ਰਹੇ ਹੋ। ਇਹ ਕੰਟੈਂਪਟ ਹੈ ਔਰ ਤੁਸੀਂ ਕਹਿੰਦੇ ਹੋ ਕਿ ਉਹਨਾਂ ਨੇ ਆ ਹਲਫੀਆ ਬਿਆਨ ਦੇ ਦਿੱਤਾ ਹੈ। ਇਹ ਹਲਫੀਆ ਬਿਆਨ ਉਹਨਾਂ ਵੱਲੋਂ ਝੂਠਾ ਹੈ। ਮੈਂ ਹਲਫੀਆ ਬਿਆਨ ਹਾਈ ਕੋਰਟ 'ਚ ਦੇਣਾ ਹੈ, ਮੇਰਾ ਵਕੀਲ ਖਲੋਤਾ ਹੈ ਤੇ ਮੈਂ ਹਾਈ ਕੋਰਟ 'ਚ ਭਰੀ ਅਦਾਲਤ ਵਿੱਚ ਮੈਂ ਹਲਫੀਆ ਬਿਆਨ ਦੇਣਾ ਕਿ ਤੁਸੀਂ ਇੱਕ ਕਮਿਸ਼ਨ ਬਿਠਾਓ ਔਰ ਉਹ ਕਮਿਸ਼ਨ ਜਾ ਕੇ ਮੌਕਾ ਵੇਖੇ ਤੇ ਸਾਨੂੰ ਲਵੇ ਨਾਲ, ਉੱਥੇ ਵੀਡੀਓਗ੍ਰਾਫੀ ਹੋਵੇ ਤੇ ਪੀੜਤ ਪਰਿਵਾਰ ਹੋਣ, ਸਾਨੂੰ ਨਾਲ ਲਿਆ ਜਾਵੇ, ਵੀਡੀਓਗ੍ਰਾਫੀ ਕਰਕੇ ਤੇ ਤੁਹਾਡੇ ਤੱਕ ਪਹੁੰਚਾਈ ਜਾਵੇ। ਜੇਕਰ ਡੇਰਾ ਬਿਆਸ ਅੱਜ ਨਾ ਕੰਮ ਕਰਦਾ ਹੋਵੇ ਤੇ ਮੈਨੂੰ ਤੁਸੀਂ ਗੋਲੀ ਨਾਲ ਸ਼ੂਟ ਕਰਵਾ ਦਿਓ, ਮੈਨੂੰ ਤੁਸੀਂ ਫਾਂਸੀ ਚੜਾ ਦਿਓ, ਜਿਹੜੀ ਵੀ ਸਜ਼ਾ ਦਿਓਗੇ ਮੈਂ ਹਲਫੀਆ ਬਿਆਨ 'ਚ ਕਹਿਣਾ ਕਿ ਮੇਰਾ ਕੋਈ ਵੀ ਉਜ਼ਰ ਨਹੀਂ ਹੋਏਗਾ ਤੇ ਤੁਸੀਂ ਇਹ ਕਰਿਓ। ਲੇਕਿਨ ਉਹਨੇ ਕੁਛ ਨਹੀਂ। ਔਰ ਉਹਦਾ ਸਬੂਤ ਅੱਜ ਆ ਜਿਹੜੀਆਂ ਨੇ, ਆ ਥੋੜਾ ਜਿਹਾ ਸਾਈਡ ਤੇ ਹੋ ਕੇ ਆ ਫੋਟੋ ਵਿਖਾ ਦਿਓ ਜੀ।
ਇਹ ਜੱਜ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹਣਾ, ਜਿਹੜਾ ਤੁਸੀਂ ਪੰਜ ਤਰੀਕ ਨੂੰ ਫੈਸਲਾ ਕਰ ਰਹੇ, ਸਾਡਾ ਕੇਸ ਤੁਸੀਂ ਖਾਰਜ ਕਰ ਰਹੇ ਸੀ, ਤੇ ਮੈਂ ਤੁਹਾਨੂੰ ਕਿਹਾ ਸੀ ਕਿ ਇੱਕ ਕਮੇਟੀ ਬਣਾ ਦਿਓ ਮੌਕਾ ਵੇਖੇ। ਆਹ ਵੇਖ ਲਓ, ਅੱਜ ਸਾਰੀ ਤੁਸਾਂ ਤੇ ਕਮੇਟੀ ਨਹੀਂ ਬਣਾਈ। ਆਹ ਪੀੜਤ ਪਰਿਵਾਰ, ਇਲਾਕੇ ਦੇ ਲੋਕ, ਇੱਥੇ ਭਾਈ ਬਲਦੇਵ ਸਿੰਘ ਜੀ ਵਡਾਲਾ, ਇੱਥੇ ਭਾਈ ਗੁਰਦੀਪ ਸਿੰਘ ਜੀ ਜਿਹੜੇ ਕਿ ਅਕਾਲੀ ਦਲ ਵਾਰਸ ਪੰਜਾਬ ਵਾਰਸ ਪੰਜਾਬ ਵੱਲੋਂ, ਅਤੇ ਇਸੇ ਤਰ੍ਹਾਂ ਧਰਮਿੰਦਰ ਸਿੰਘ, ਇਹ ਵੀ ਡਕੌਂਦਾ ਜਥੇਬੰਦੀ ਤੋਂ, ਹੋਰ ਵੀ ਬਹੁਤ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਇੱਥੇ ਆਈਆਂ ਨੇ। ਤੇ ਇਹ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਆਹ ਹੁਣ ਕੰਮ ਕਰਦੇ ਸਾਨੂੰ ਵੇਖ ਕੇ ਭੱਜੇ ਨੇ। ਆਹ ਤਾਜ਼ਾ ਕੰਮ ਚੱਲ ਰਿਹਾ ਹੈ, ਆਹ ਕਿਸ ਤਰੀਕੇ ਨਾਲ ਆਹ ਸਾਰੇ ਸੁੱਟਿਆ ਜਾ ਰਿਹਾ, ਆਹ ਪਰਾਲੀ ਸੁੱਟੀ ਜਾ ਰਹੀ ਆ, ਆਹ ਸਰਕੰਡਾ ਲਾਇਆ ਜਾ ਰਿਹਾ, ਆਹ ਸਰਕੰਡਾ ਪਰਲੇ ਪਾਸੇ ਜ਼ਮੀਨ ਜਿਹੜੀ ਆ ਉਹ ਖਾਲੀ ਪਈ ਆ, ਸਰਕੰਡਾ ਲਾਇਆ ਜਾ ਰਿਹਾ। ਆਹ ਉਹਨਾਂ ਨੇ ਇੱਥੇ ਜਿਹੜੇ ਨੇ ਆਪਣੇ ਜਿਹੜੀਆਂ ਝੁੱਗੀਆਂ ਝੌਂਪੜੀਆਂ ਜਿਹੜੀਆਂ ਬਣਾਈਆਂ ਨੇ ਤੇ ਸਾਨੂੰ ਵੇਖ ਕੇ ਭੱਜੇ ਨੇ। ਜੱਜ ਸਾਹਿਬ, ਇੱਥੇ ਕੀ ਕਰੋਗੇ ਹੁਣ, ਕੀ ਕਹੋਗੇ? ਅਸੀਂ ਪਿੱਛੇ ਨਹੀਂ ਹਟਣ ਵਾਲੇ। ਹੁਣ ਬੇਸ਼ੱਕ ਤੁਹਾਡੇ ਦਬਾਅ ਕਾਰਨ ਅਸੀਂ ਕੇਸ ਜਿਹੜਾ ਵਾਪਸ ਲੈ ਲਿਆ, ਪਰ ਜਿਹੜੀ ਇੱਕ ਸੌ ਵੀਹ ਨੰਬਰ ਪੀ I L ਦੋ ਹਜ਼ਾਰ ਚੌਵੀ ਉਹਦੇ ਤੇ ਹੁਣ ਲੜਾਈ ਲੜਾਂਗੇ ਅਤੇ ਲੋਕ ਲਹਿਰ ਪੈਦਾ ਕਰਾਂਗੇ। ਤੇ ਮੈਂ ਭਗਵੰਤ ਮਾਨ ਜੀ ਨੂੰ ਇਹ ਗੱਲ ਕਰਨੀ ਚਾਹਣਾ, ਪੰਜਾਬ ਸਰਕਾਰ ਨੂੰ, ਉਹਨੇ ਤੰਗ ਕੱਸਿਆ ਬਿਕਰਮ ਮਜੀਠੀਆ ਦੀ ਮੁਲਾਕਾਤ ਕਰਨ ਤੇ। ਮੈਂ ਕਹਾਂਗਾ ਭਗਵੰਤ ਮਾਨ ਜੀ, ਇਹ ਡੇਰਾ ਰਾਧਾ ਸੁਆਮੀ ਤੇ ਜਿਹੜਾ ਬਿਕਰਮ ਮਜੀਠੀਆ, ਇਹ ਤਾਂ ਚੋਰ ਚੋਰ ਮਸੇਰੇ ਭਾਈ ਨੇ, ਇਹਨਾਂ ਦੀ ਤਾਂ ਸਾਂਝ ਹੀ ਇੱਕ ਹੈ, ਕਿਉਂਕਿ ਉਹ ਵੀ ਦੋ ਨੰਬਰ ਦੇ ਕੰਮ ਕਰਦਾ ਤੇ ਇਹ ਵੀ ਦੋ ਨੰਬਰ ਦੇ। ਔਰ ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਕਿੰਨੇ ਲੋਕਾਂ ਦੀਆਂ ਜ਼ਮੀਨਾਂ ਨਾਲ ਹੜੱਪ ਕੀਤੀਆਂ, ਇਸ ਕਰਕੇ ਇਹਨੇ ਤੇ ਮੁਲਾਕਾਤ ਕਰਨ ਜਾਣਾ ਸੀ। ਤੇ ਹੁਣ ਤੇ ਅੱਗੇ ਇਹ ਵੀ ਚਰਚਾ ਚੱਲ ਰਹੀ ਆ ਕਿ ਡੇਰਾ ਮੁਖੀ ਨੂੰ ਆਉਣ ਵਾਲੇ ਸਮੇਂ 'ਚ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਾਂਦਾ, ਬਣਾਇਆ ਜਾ ਸਕਦਾ। ਸੋ ਭਗਵੰਤ ਮਾਨ ਜੀ, ਜੇ ਤੁਸੀਂ ਵਾਕਿਆ ਹੀ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੇ ਹੋ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਹੋ, ਕਿਸਾਨਾਂ ਦੇ ਹਿਤੈਸ਼ੀ ਹੋ, ਗਰੀਬਾਂ ਦੇ ਹਿਤੈਸ਼ੀ ਹੋ, ਜੇ ਕਾਰਪੋਰੇਟਾਂ ਦੇ ਵਿਰੋਧੀ ਹੋ, ਤੇ ਜਿਹੜੇ ਹਾਈ ਕੋਰਟ ਦੇ ਵਿੱਚੋਂ ਤੀਹ ਪੰਜ ਚੌਵੀ ਦੇ ਆਰਡਰ ਨੇ ਅਤੇ ਜਿਹੜੀ ਇਕੱਤੀ ਕਨਾਲ ਦੋ ਮਰਲੇ ਜੋਧੇ ਪਿੰਡ ਦੀ ਪੰਚਾਇਤੀ ਜ਼ਮੀਨ ਦੀ ਰਜਿਸਟਰੀ ਹੋਈ ਆ, ਅਤੇ ਜਿਹੜੀ ਹਰਭਜਨ ਸਿੰਘ ਦੀ ਮਾਲਕੀ ਜ਼ਮੀਨ ਦੀ ਜਿਹੜੀ ਕਿ ਦੋ ਹਜ਼ਾਰ ਉੱਨੀ ਸੌ ਅਠਾਨਵੇਂ ਦੇ ਵਿੱਚ ਉਹਦੀ ਮੌਤ ਹੁੰਦੀ ਆ ਤੇ ਉਹਦੀ ਰਜਿਸਟਰੀ ਹੁੰਦੀ ਆ ਦੋ ਹਜ਼ਾਰ ਸੱਤ ਚ, ਉਹਦੀ ਉਹਦੇ ਖਿਲਾਫ ਸੰਬੰਧ ਵਿੱਚ ਐਫ ਆਈ ਆਰ ਕਰਾ ਦਿਓ। ਹੋਰ ਜਿਹੜੀਆਂ ਪੰਚਾਇਤੀ ਜ਼ਮੀਨਾਂ ਨੇ ਵੜੈਚ ਤੇ ਬਲਸਰਾਏ ਦੀ ਅੱਠ ਸੌ ਏਕੜ ਜ਼ਮੀਨ ਦੋ ਪਿੰਡਾਂ, ਉਹ ਯਾਰ ਸਾਰੀ ਹੜੱਪ ਕਰ ਗਿਆ, ਕੋਈ ਸਰਕਾਰ ਨੇ ਦੇਤੀ, ਕੋਈ ਧੱਕੇ ਨਾਲ ਕਰ ਗਿਆ। ਇਸੇ ਤਰ੍ਹਾਂ ਆ ਹੁਣ ਦਰਿਆ ਦਾ ਵਹਾਅ ਕਿਸ ਤਰ੍ਹਾਂ ਬਦਲਿਆ ਜਾ ਰਿਹਾ, ਤੇ ਕਰਾ ਦੇ ਕੁਛ ਤੇ ਫਿਰ ਅਸੀਂ ਵੀ ਮੰਨਾਂਗੇ ਭਈ ਵਾਕਿਆ ਹੀ ਤੂੰ ਤੰਗ ਹੀ ਕੱਸਣ ਵਾਲਾ ਨਹੀਂ ਆ। ਜੇ ਤੰਗ ਹੀ ਕੱਸਣੇ ਨੇ ਤੇ ਫਿਰ ਇਹ ਤੰਜ ਕੱਸਣਿਆਂ ਤੇ ਕੁਛ ਨਹੀਂ ਬਣਨਾ। ਫਿਰ ਆ ਮੈਦਾਨ ਦੇ ਵਿੱਚ ਕਰ ਕੁਛ, ਤੇ ਜਿਹੜੇ ਉਹ ਤਿੰਨ ਸੌ ਅਠਾਈ ਸਰੂਪ ਨੇ ਉਹਨਾਂ ਦਾ ਵੀ ਕਰ, ਫਿਰ ਪਤਾ ਲੱਗੇ ਇਹ ਸੁਖਬੀਰ ਬਾਦਲ ਵਰਗੇ ਜਿਹੜੇ ਨੇ ਅੱਜ ਕਿਸ ਤਰੀਕੇ ਦੇ ਨਾਲ ਉੱਥੇ ਜਾ ਕੇ ਜਿਹੜਾ ਇਹ ਕੀ ਕਰ ਰਹੇ ਨੇ, ਇਹ ਸਾਰੇ ਇਹਨਾਂ ਨੇ ਕੀ ਕੁਛ ਕਰ ਰਹੇ ਆ, ਕੀ ਤੁਹਾਡੇ ਸਾਹਮਣੇ ਸਭ ਕੁਝ। ਤੇ ਭਗਵੰਤ ਮਾਨ ਜੀ, ਨਹੀਂ ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਇੱਕ ਐਸੀ ਲੋਕ ਲਹਿਰ ਪੈਦਾ ਕਰਾਂਗੇ ਅਕਾਲ ਪੁਰਖ ਦੀ ਕਿਰਪਾ ਸਦਕਾ ਔਰ ਗਰੀਬਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਸਤੇ। ਆ ਜਿਹੜੀਆਂ ਸ਼ਖਸੀਅਤਾਂ ਅੱਜ ਆਈਆਂ ਨੇ, ਬਾਕੀਆਂ ਦੇ ਵੀ ਸਾਨੂੰ ਫੋਨ ਆ ਰਹੇ ਨੇ। ਇਹ ਆਉਣ ਵਾਲੇ ਸਮਾਂ ਜਿਹੜਾ ਉਹ ਦੱਸੇਗਾ ਕਿ ਕਿਸ ਤਰ੍ਹਾਂ, ਕਿਸ ਢੰਗ ਨਾਲ ਇਹ ਲੜਾਈ ਜਿਹੜੀ ਆ ਇਹ ਲੜੀ ਜਾਂਦੀ ਆ। ਸੋ ਹੁਣ ਮੇਰੇ ਤੋਂ ਬਾਅਦ ਭਾਈ ਬਲਦੀਪ ਸਿੰਘ ਜੀ ਵਡਾਲਾ ਸਾਹਿਬ, ਭਾਈ ਧਰਮਿੰਦਰ ਸਿੰਘ ਜੀ ਜੋ ਕਿ ਇਹ ਡਕੌਂਦਾ ਜ਼ਿਲ੍ਹਾ ਕਪੂਰਥਲਾ ਦੇ ਡਕੌਂਦਾ ਜਥੇਬੰਦੀ ਤੋਂ ਇਹ ਜ਼ਿਲ੍ਹਾ ਪ੍ਰਧਾਨ ਨੇ ਭਾਈ ਧਰਮਿੰਦਰ ਸਿੰਘ, ਇਹ ਗੱਲ ਕਰਨਗੇ।
ਤੁਸੀਂ ਦੋ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਾਂ ਮੰਡ ਜਿਹੜਾ ਚੱਕੋਕੀ ਏਰੀਆ ਦੇ ਵਿੱਚ ਇਕੱਠੇ ਹੋਏ ਆ, ਬਿਆਸ ਦਰਿਆ ਦੇ ਵਿੱਚ ਜੋ ਬਾਬੇ ਵੱਲੋਂ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਨੱਪ ਕੇ ਲੋਕਾਂ ਦੀ ਆਪਦੇ ਜਿਹੜੇ ਡੇਰੇ ਨੂੰ ਵਧਾ ਵਧਾ ਰਿਹਾ, ਲੋਕਾਂ ਨੇ ਜ਼ਮੀਨਾਂ ਨੱਪ ਨੱਪ ਕੇ ਬਿਆਸ ਦਰਿਆ ਨੂੰ ਇੱਕ ਨਦੀ ਦਾ ਰੂਪ ਦੇ ਦਿੱਤਾ। ਆਪਾਂ ਦੇਖ ਹੀ ਰਹੇ ਹੁਣ ਸਾਰੇ ਇਕੱਠੇ ਹੋਏ ਆ ਬਿਆਸ ਦਰਿਆ ਦੇ ਵਿੱਚ ਕਿੱਦਾਂ ਬੰਨ ਮਾਰੇ ਜਾ ਰਹੇ ਆ। ਜੇ ਆਮ ਕੋਈ ਕਿਸਾਨ ਇੱਕ ਬਿਆਸ ਦਰਿਆ ਦੇ ਕੰਢੇ ਤੇ ਕੋਈ ਵੱਟ ਵੀ ਲਾ ਲਵੇ ਤੇ ਉੱਥੇ ਵੀ ਪ੍ਰਸ਼ਾਸਨ ਆ ਜਾਂਦਾ। ਸੋ ਸਰਕਾਰ ਦੀਆਂ ਇਹ ਚਾਲਾਂ ਰਲੀਆਂ ਮਿਲੀਆਂ, ਮੋਦੀ ਸੈਂਟਰ ਵੀ ਜਿਹੜੀ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ ਰਲੀ ਹੋਈ ਆ। ਬਾਕੀ ਆਪਾਂ ਦੇਖ ਹੀ ਰਹੇ ਹਾਂ ਜਿਹੜਾ ਅਕਾਲੀ ਦਲ ਜਿਹੜੀ ਆਪਣੀ ਆ ਬਾਦਲ ਵਾਲੀ, ਉਹ ਵੀ ਜਿਹੜੇ ਮਜੀਠੀਆ ਹੋਣੀ ਸਾਰੇ ਬਾਬੇ ਦੇ ਨਾਲ ਰਲੇ ਆ। ਇਹ ਡੇਰਾਵਾਦ ਜਿਹੜਾ ਬਾਦਲ ਸਰਕਾਰ ਨੇ ਜਿਹੜਾ ਪੈਦਾ ਕੀਤਾ ਸੀ, ਪਰ ਇਹ ਹੁਣ ਜਿਹੜਾ ਇਸ ਟਾਈਮ ਅਕਾਲੀ ਦਲ ਬਾਦਲ ਨੂੰ ਹੀ ਸਪੋਰਟ ਕਰ ਰਿਹਾ। ਹੁਣ ਲੋਕਾਂ ਦੇ ਸਾਹਮਣੇ ਆ ਚੁੱਕਿਆ ਵੀ ਬਾਬਾ ਜਿਹੜਾ ਇੱਕ ਪੋਲੀਟੀਕਲ ਲੀਡਰ ਆ, ਇੱਕ ਲੋਕਾਂ ਦੀਆਂ ਜ਼ਮੀਨਾਂ ਨੱਪਣ ਵਾਲਾ ਜਿਹੜਾ ਬਾਬਾ ਕਹਾਇਆ ਜਾ ਸਕਦਾ। ਪਰ ਬਾਬੇ ਦਾ ਅਸਲ ਮਤਲਬ ਇਹ ਆ ਜਿਹੜਾ ਲੋਕਾਂ ਦੀ ਜ਼ਮੀਨਾਂ ਦੇ ਹੱਕ ਸੱਚ ਦੀ ਲੜਾਈ ਲਈ ਲੜਨ ਲਈ ਤਿਆਰ ਹੋਵੇ। ਜਿਵੇਂ ਸਾਡੇ ਪੁਰਖੇ ਬਾਬਿਆਂ ਨੇ, ਗੁਰੂਆਂ ਪੀਰਾਂ ਨੇ, ਬਾਬਾ ਬੰਦਾ ਸਿੰਘ ਬਹਾਦਰ ਨੇ ਲੋਕਾਂ ਨੂੰ ਜਿਹੜੇ ਜ਼ਮੀਨਾਂ ਦਿਵਾਉਣ ਦੀ ਖਾਤਰ ਆਪਦੇ ਜਿਹੜਾ ਬੱਚੇ ਦਾ ਦਿਲ ਉਹਨਾਂ ਨੂੰ ਆਪਦੇ ਮੂੰਹ 'ਚ ਪਾਉਣਾ ਪਿਆ। ਪਰ ਇਹ ਜਿਹੜੇ ਅੱਜ ਕੱਲ੍ਹ ਦੇ ਕਲਯੁੱਗ ਦੇ ਬਾਬੇ ਨੇ, ਇਹਨਾਂ ਨੇ ਲੋਕਾਂ ਦੀਆਂ ਜ਼ਮੀਨਾਂ ਤੇ ਨੱਪਣਾ, ਜਿਹੜੇ ਦਰਿਆਵਾਂ ਨੂੰ ਨੱਪ ਕੇ ਇੱਕ ਨਦੀਆਂ ਦਾ ਰੂਪ ਦੇ ਰਹੇ ਆ। ਤੇ ਸੋ ਸਰਕਾਰ ਅੱਗੇ ਅਪੀਲ ਵੀ ਆ ਤੇ ਬੇਨਤੀ ਤੇ ਚੇਤਾਵਨੀ ਵੀ ਆ, ਜਾਂ ਤਾਂ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਜਿਹੜੀ ਬਣਦੀ ਕਾਰਵਾਈ ਕਰੇ, ਬਿਆਸ ਦਰਿਆ ਦੇ ਵਿੱਚ ਆ ਕੇ ਦੇਖੇ ਵੀ ਲੋਕਾਂ ਦਾ ਕਿੰਨਾ ਨੁਕਸਾਨ ਹੋ ਗਿਆ। ਇਹ ਬੰਨ ਬੰਨ ਲਾਉਣ ਦੇ ਕਾਰਨ ਜਿਹੜਾ ਇੱਥੋਂ ਫਿਰੋਜ਼ਪੁਰ ਤੱਕ ਜਿਹੜਾ ਇਹ ਏਰੀਆ ਬਿਆਸ ਦਰਿਆ ਦੇ ਵਿੱਚ ਆਉਂਦਾ, ਉਹਨੂੰ ਇਸ ਜਿਹੜੇ ਬੰਨ ਲਾਉਣ ਦੇ ਨਾਲ ਬਿਆਸ ਦਰਿਆ ਦੇ ਵਿੱਚ ਜਾਂ ਜਿਹੜੀ ਜ਼ਮੀਨ ਨੱਪਣ ਦੇ ਨਾਲ ਹਜ਼ਾਰਾਂ ਲੱਖਾਂ ਏਕੜ ਦਾ ਜਿਹੜਾ ਨੁਕਸਾਨ ਹੁੰਦਾ, ਪਰ ਉਸ ਵੇਲੇ ਜਿਹੜੀ ਪੰਜਾਬ ਸਰਕਾਰ ਚੁੱਪ ਰਹਿੰਦੀ ਆ। ਜੇ ਪੰਜਾਬ ਸਰਕਾਰ ਇਸ ਏਰੀਏ ਨੂੰ ਆ ਕੇ ਦੇਖੇ ਤੇ ਜਿਹੜੇ ਆਪਣੇ ਸੁਪਰੀਮ ਕੋਰਟ ਦੇ ਜੱਜ ਆ ਜਾਂ ਜਿਹੜੇ ਹਾਈ ਕੋਰਟ ਦੇ ਜੱਜ ਵਾ, ਜਿਹੜੇ ਲੋਕਾਂ ਦੀ ਇਨਸਾਨੀਅਤ ਦੇ, ਲੋਕਾਂ ਦੇ ਹੱਕ ਸੱਚ ਦੇ ਫੈਸਲੇ ਕਰਨ ਲਈ ਬਣੇ ਆ, ਪਰ ਇਹ ਜਿਹੜੇ ਸਰਕਾਰਾਂ ਨਾਲ ਰਲ ਕੇ ਆਪਣਾ ਢਿੱਡ ਪਾਲਣ ਦੇ ਲਈ ਜਿਹੜੇ ਲੋਕਾਂ ਨੂੰ ਲੁੱਟ ਰਹੇ ਆ, ਲੋਕਾਂ ਨੂੰ ਕਚਹਿਰੀਆਂ ਦੇ ਵਿੱਚ ਖੱਜਲ ਖਵਾਰ ਕਰ ਰਹੇ ਆ। ਸੋ ਸਰਕਾਰਾਂ ਅੱਗੇ ਅਪੀਲ ਆ, ਲੋਕਾਂ ਅੱਗੇ ਅਪੀਲ ਆ, ਆਪਣੀ ਜਿਹੜੀ ਲੜਾਈ ਆ ਜਿਹੜੀ ਇਸ ਟਾਈਮ ਜ਼ਮੀਨਾਂ ਨੂੰ ਬਚਾਉਣ ਦੀ, ਉਹ ਸੈਂਟਰ ਸਰਕਾਰ ਵੀ ਜਿਹੜੀ ਲੱਗੀ ਜ਼ਮੀਨਾਂ ਖੋਹਣ ਤੇ, ਕਾਰਪੋਰੇਟ ਵੀ ਲੱਗਾ, ਹਰ ਇੱਕ ਕਾਲੇ ਤੋਂ ਕਾਲਾ ਕਾਨੂੰਨ ਲਿਆ ਕੇ ਜਿਹੜਾ ਲੋਕ ਮਾਰੂ ਕਾਨੂੰਨ ਆ ਉਹ ਲਾਗੂ ਕਰਕੇ ਹਜ਼ਾਰਾਂ ਏਕੜ ਜਿਹੜੀ ਲੱਖਾਂ ਏਕੜ ਜ਼ਮੀਨ ਆ ਅਡਾਨੀਆਂ ਅੰਬਾਨੀਆਂ ਇਹੋ ਜਿਹੇ ਬਾਬਿਆਂ ਨੂੰ ਦੇਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਆ। ਤੇ ਸਾਰਿਆਂ ਅੱਗੇ ਅਪੀਲ ਆ ਵੀ ਇਹ ਲੜਾਈ ਨੂੰ ਆਪਾਂ ਰਲ ਮਿਲ ਕੇ ਲੜੀਏ, ਜਿਹੜੀ ਆਪਣੀ ਧਰਤੀ ਮਾਂ ਵਾ ਉਹਨੂੰ ਬਚਾ ਸਕੀਏ। ਜਿਹੜਾ ਆਪਣਾ ਪਾਣੀ ਪਾਣੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜੋ ਬਾਬਾ ਨਾਨਕ ਜੀ ਨੇ ਕਿਹਾ, ਉਹ ਤੇ ਆਪਾਂ ਸਾਰੇ ਚੱਲੀਏ ਰਲ ਮਿਲ ਕੇ। ਤੇ ਸੋ ਇੰਨੀ ਜਿਹੜੀ ਬੇਨਤੀਆਂ ਕਰਦਾ ਖਿਮਾ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਜੀ ਮੰਡ ਬਟਾਲਾ, ਹਲਕਾ ਭੁਲੱਥ ਦੇ ਵਿੱਚ। ਜਿਸ ਤਰ੍ਹਾਂ ਕਿ ਗੁਰਿੰਦਰ ਸਿੰਘ ਢਿੱਲੋਂ, ਕਿਉਂਕਿ ਮੈਂ ਉਹਨੂੰ ਬਾਬਾ ਨਹੀਂ ਕਹੂੰਗਾ, ਬਾਬਾ ਨਹੀਂ ਹੈ, ਉਹ ਇੱਕ ਭੂ ਮਾਫੀਆ ਹੈ। ਭੂ ਮਾਫੀਆ ਇਸ ਤਰੀਕੇ ਨਾਲ ਹੈ ਕਿ ਤੁਸੀਂ ਜਦੋਂ ਇੱਥੋਂ ਬਿਆਸ ਦਰਿਆ ਲੰਘਦੇ ਹੋ ਤੇ ਅੱਗੇ ਜਾਂਦੇ ਹੋ ਤੇ ਤਾਂ ਤੁਹਾਨੂੰ ਸਿਰਫ ਪਿੰਡਾਂ ਦੇ ਬੋਰਡ ਦਿਖਾਈ ਦੇਣਗੇ। ਉਹਨਾਂ ਪਿੰਡਾਂ ਦੀਆਂ ਜ਼ਮੀਨਾਂ, ਉਹ ਪਿੰਡਾਂ ਦੇ ਪਿੰਡ ਜਿਹੜੇ ਹੈਗੇ ਆ, ਉਹ ਡੇਰੇ ਨੇ ਕਵਰ ਕਰ ਲਏ ਨੇ। ਕਿਹਦੀ ਸ਼ਹਿ ਤੇ ਕੀਤੇ ਨੇ? ਕੇਂਦਰ ਸਰਕਾਰਾਂ ਦੀ ਸ਼ਹਿ ਤੇ ਕੀਤੇ ਨੇ, ਸਟੇਟ ਸਰਕਾਰਾਂ ਦੀ ਸ਼ਹਿ ਦੇ ਉੱਤੇ ਕੀਤੇ ਨੇ। ਬਿੱਲੀ ਜਿਹੜੀ ਹੈਗੀ ਆ ਹੁਣ ਥੈਲਿਓਂ ਬਾਹਰ ਆ ਚੁੱਕੀ ਆ। ਪਿਛਲੇ ਦਿਨ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਬਿਕਰਮ ਸਿੰਘ ਮਜੀਠੀਆ, ਜੋ ਕਿ ਇੱਕ ਨਸ਼ੇ ਦਾ ਤਸਕਰ ਦੇ ਜਿਹਦੇ ਉੱਪਰ ਇਲਜ਼ਾਮ ਲੱਗੇ ਸੀਗੇ, ਉਹਨੂੰ ਜਿਹੜਾ ਮਿਲਣ ਵਾਸਤੇ ਉਹ ਜੇਲ੍ਹ ਦੇ ਵਿੱਚ ਜਾਂਦਾ ਏ ਤੇ ਉੱਥੇ ਆਪ ਹੀ ਜੱਜ ਬਣ ਕੇ ਸਟੇਟਮੈਂਟ ਵੀ ਦੇ ਕੇ ਆਉਂਦਾ ਏ ਕਿ ਇਹ ਬੇਗੁਨਾਹ ਏ, ਤੇ ਜਿਸ ਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਤੰਜ ਵੀ ਕੱਸਿਆ ਗਿਆ ਏ। ਸੋ ਜਿਹੜਾ ਭਗਵੰਤ ਸਿੰਘ ਮਾਨ ਏ ਸਿਰਫ ਤੰਦ ਤੰਜ ਕਸਣ ਤੱਕ ਜਾਂ ਕਮੇਡੀ ਕਰਨ ਤੱਕ ਹੀ ਸੀਮਤ ਨਾ ਰਹੇ। ਅਸੀਂ ਤੁਹਾਨੂੰ ਖੁੱਲੀ ਚੇਤਾਵਨੀ ਦਿੰਨੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹ ਲੜਾਈ ਸਿਰਸਾ ਸਾਹਿਬ ਨੇ ਸ਼ੁਰੂ ਕੀਤੀ ਸੀਗੀ ਤੇ ਇਸ ਨੂੰ ਹੁਣ ਅਸੀਂ ਲੋਕ ਲਹਿਰ ਬਣਾਵਾਂਗੇ। ਇੱਕ ਕਮੇਟੀ ਦਾ ਅੱਜ ਗਠਨ ਕੀਤਾ ਜਾਊਗਾ, ਮੀਟਿੰਗ ਲਾਈ ਜਾਊਗੀ, ਮੀਟਿੰਗ ਤੋਂ ਬਾਅਦ ਕਮੇਟੀ ਦਾ ਗਠਨ ਕੀਤਾ ਜਾਊਗਾ ਤੇ ਜਿੰਨੇ ਵੀ ਪਿੰਡ ਨੇ, ਕਿਉਂਕਿ ਇਕੱਲਾ ਭੁਲੱਥ ਹਲਕੇ ਦੀ ਗੱਲ ਨਹੀਂ ਹੋ ਰਹੀ, ਇਹ ਜਿੱਦਾਂ ਜਿੱਦਾਂ ਫਿਰੋਜ਼ਪੁਰ ਸਾਈਡ ਨੂੰ ਨਿਮਾਣ ਏ, ਇਸ ਤੋਂ ਅਗਲੇ ਪਿੰਡ ਭੰਡਾਲ ਬੇਟ, ਧਾਲੀਵਾਲ ਬੇਟ, ਸੁਰਖਪੁਰ ਦਾ ਮੰਡ, ਪੀਰੇਵਾਲ, ਕਿਸ਼ਨ ਸਿੰਘ ਵਾਲਾ, ਰਾਜੇਵਾਲ ਹੋ ਗਿਆ, ਅਮਰਤਪੁਰ ਛੰਨਾ ਹੋ ਗਈਆਂ, ਇਸ ਤੋਂ ਅੱਗੇ ਮਿਹਰ ਵਾਲਾ ਹੋ ਗਿਆ, ਬਾਊਪੁਰ ਹੋ ਗਿਆ, ਬਾਊਪੁਰ ਜਦੀਦ ਹੋ ਗਿਆ, ਆਪਣਾ ਜਿੰਨੇ ਵੀ ਇਹ ਸੁਲਤਾਨਪੁਰ ਹਲਕੇ ਦੇ ਪਿੰਡ ਨੇ, ਤੁਸੀਂ ਦੇਖੋਗੇ ਕਿ ਇਹ ਜਿਹੜਾ ਦਰਿਆ ਏ ਇਸ ਸਮੇਂ ਲਗਭਗ ਚਾਰ ਕਿਲੋਮੀਟਰ ਜਿਹੜਾ ਹੈਗਾ ਇਸ ਭੁਲੱਥ ਹਲਕੇ ਦੀ ਸਾਈਡ ਨੂੰ ਆ ਗਿਆ ਏ ਤੇ ਲਗਭਗ ਨੌ ਸੌ ਏਕੜ ਜਿਹੜੀ ਜ਼ਮੀਨ ਏ, ਨੌ ਸੌ ਏਕੜ ਤੋਂ ਉੱਪਰ ਜਿਹੜੀ ਜ਼ਮੀਨ ਏ ਇਸ ਹਲਕੇ ਦੀ ਜਿਹੜੀ ਹੈਗੀ ਆ ਗੁਰਿੰਦਰ ਸਿੰਘ ਢਿੱਲੋਂ ਵੱਲੋਂ, ਜਿਹੜਾ ਕਿ ਸੋ ਕਾਲਡ ਅਸੀਂ ਬਾਬਾ ਕਹਿੰਦੇ ਆ, ਡੇਰੇਦਾਰ ਜਿਹੜਾ ਹੈਗਾ, ਉਹਦੇ ਵੱਲੋਂ ਨੱਪੀ ਜਾ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੇ ਦਾ ਸਾਰਾ ਇਲਾਕਾ, ਜਿੱਥੇ ਜਿੱਥੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀਆਂ ਟਾਹਲੀਆਂ ਲੱਗੀਆਂ ਨੇ, ਸਫੈਦੇ ਲੱਗੇ ਨੇ, ਇੱਧਰ ਜਿਹੜਾ ਹੈਗਾ ਮਿੱਟੀ ਪਾ ਕੇ ਸਾਡੇ ਆਉਣ ਤੋਂ ਜਸਟ ਇੱਕ ਮਿੰਟ ਪਹਿਲਾਂ ਹੀ ਇਹਨਾਂ ਵੱਲੋਂ ਜਿਹੜਾ ਚਲਾਇਆ ਜਾ ਰਿਹਾ ਸੀਗਾ, ਭੂ ਮਾਫੀਏ ਵੱਲੋਂ ਜਿਹੜਾ ਟਿੱਪਰ ਚਲਾਏ ਜਾ ਰਹੇ ਸੀ, ਜੇਸੀਬੀ ਮਸ਼ੀਨਾਂ ਚਲਾਈਆਂ ਜਾ ਜਾ ਰਹੀਆਂ ਸੀਗੀਆਂ, ਸਾਡੀ ਟੀਮ ਨੂੰ ਦੇਖਦੇ ਹੋਏ ਮਿੰਟੋ ਮਿੰਟ ਭੱਜੇ ਆ ਤੇ ਸਾਨੂੰ ਇੱਥੇ ਤੱਕ ਆਵਾਜ਼ ਦਿਖਾਈ ਦੇ ਆਪਣੀ ਸੁਣਾਈ ਦੇ ਰਹੀ ਸੀ ਕਿ ਭੱਜੋ ਭੱਜੋ ਆ ਗਏ ਨੇ। ਸੋ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਜਿਸ ਤਰੀਕੇ ਨਾਲ ਵਡਾਲਾ ਸਾਹਿਬ ਨੇ ਕਿਹਾ ਸੀ ਕਿ ਇਹਨਾਂ ਜਿਹੜੇ ਕੱਖਾਂ ਦੇ ਓਲੇ ਜਿਹੜੇ ਹੈਗੇ ਤੁਹਾਡੇ ਪਾਪ ਨਹੀਂ ਲੁਕਣੇ, ਇਹ ਮੈਂ ਤੁਹਾਨੂੰ ਅੱਜ ਵੀ ਦੱਸਦਾ ਕਿ ਇਹਨਾਂ ਕੱਖਾਂ ਦੇ ਓਲੇ ਜਿਹੜੇ ਤੁਹਾਡੇ ਪਾਪ ਨਹੀਂ ਲੁਕਣੇ। ਅਸੀਂ ਜਿਹੜਾ ਮਾਰਚ ਕੱਢਾਂਗੇ, ਅਸੀਂ ਹਰ ਰਾਜਨੀਤਿਕ ਪਾਰਟੀ ਤੱਕ ਜਾਵਾਂਗੇ ਤੇ ਉਹਨਾਂ ਕੋਲੋਂ ਸਟੇਟਮੈਂਟ ਲਵਾਂਗੇ ਕਿ ਆਪਾਂ ਆਪਣਾ ਸਟੈਂਡ ਜਿਹੜਾ ਤੁਸੀਂ ਸਪਸ਼ਟ ਕਰੋ ਕਿ ਤੁਸੀਂ ਇਹਨਾਂ ਵੋਟ ਬੈਂਕ ਦੀ ਖਾਤਰ ਇਹਨਾਂ ਜ਼ਿਮੀਂਦਾਰ ਭਰਾਵਾਂ ਨੂੰ, ਇਹਨਾਂ ਮਜ਼ਦੂਰਾਂ ਨੂੰ, ਜਿਹੜੇ ਜਿੰਨਾ ਚਾਹੇ ਕਿਸੇ ਦਾ ਦੋ ਮਰਲੇ ਜਗ੍ਹਾ ਏ, ਕਿਸੇ ਦੀ ਦੋ ਕਿੱਲੇ ਹੈ, ਕਿਸੇ ਦਾ ਦੋ ਸੌ ਕਿੱਲਾ ਏ, ਇਹਨਾਂ ਨੂੰ ਤੁਸੀਂ ਮਾਰਨਾ ਹੈ, ਆਪਣਾ ਸਟੈਂਡ ਸਪਸ਼ਟ ਕਰੋ, ਨਹੀਂ ਤਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਦੀ ਇਲੈਕਸ਼ਨ ਦੇ ਵਿੱਚ ਵੋਟਾਂ ਜਦੋਂ ਤੁਸੀਂ ਮੰਗਣ ਆਓਗੇ ਤੁਹਾਨੂੰ ਵੜਨ ਨਹੀਂ ਦਿੱਤਾ ਜਾਊਗਾ। ਅਸੀਂ ਹਰ ਇੱਕ ਲੀਡਰ ਤੱਕ ਪਹੁੰਚ ਕਰਾਂਗੇ, ਹਰ ਕਿਸਾਨ ਜਥੇਬੰਦੀ ਤੱਕ, ਹਰ ਮਜ਼ਦੂਰ ਜਥੇਬੰਦੀ ਤੱਕ, ਹਰ ਧਾਰਮਿਕ ਆਰਗੇਨਾਈਜੇਸ਼ਨ ਤੱਕ, ਹਰ ਸਮਾਜਿਕ ਜਥੇਬੰਦੀ ਤੱਕ ਪਹੁੰਚ ਕਰਾਂਗੇ ਤੇ ਉਹਨਾਂ ਕੋਲ ਸਟੇਟਮੈਂਟਾਂ ਲਵਾਂਗੇ ਕਿ ਆਓ ਭਾਈ ਇਸ ਜਿਹੜਾ ਭੂ ਮਾਫੀਆ ਏ ਉਹਦੇ ਉਹਦੇ ਖਿਲਾਫ ਸਟੈਂਡ ਸਪਸ਼ਟ ਕਰੋ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਬਾਬੇ ਦੇ ਅੱਜ।